ਸਾਹਿਬ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ।
ਮੈਂ ਕਿਹਾ ਸ਼ਾਇਦ ਸੌ ਪੰਜਾਹ ਬੰਦੇ ਹੋਣਗੇ ਗੁਰਾਇਆ ਏਰੀਏ ਦੇ, ਉਹਨਾਂ ਨਾਲ ਮੀਟਿੰਗ ਕਰਨੀ ਹੈ। ਜੇ ਵਰਕਰਾਂ ਦੀ ਉਹ ਐਡੀ ਬੜੀ ਰੈਲੀ ਹੈ, ਤਾਂ ਜਦ ਰੈਲੀ ਕਰਾਂਗੇ ਤਾਂ ਕਿਆ ਹੋਊ? ਤੁਸੀਂ ਆਪ ਦੇਖ ਰਹੇ ਹੋ ਕਿ ਕੱਲਾ ਗੁਰਾਇਆ ਹਲਕੇ ਦੀ ਅੱਜ ਅਸੀਂ ਵਰਕਰਾਂ ਦੀ ਮੀਟਿੰਗ ਕੀਤੀ ਹੈ ਤੇ ਇਹ ਵੀ ਰੈਲੀ ਦਾ ਰੂਪ ਧਾਰਨ ਕਰ ਗਈ ਹੈ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਫਿਲੌਰ ਹਲਕੇ ਦੇ ਵਿੱਚ ਕਿੱਡਾ ਵੱਡਾ ਰੁਝਾਨ ਹੈ।
ਉਸ ਹਲਕੇ ਦੇ ਵਿੱਚ ਆਏ ਆ ਜਿੱਥੋਂ ਐਮਐਲਏ ਸਾਹਿਬ ਸੀਗੇ, ਪ੍ਰਚਾਰ ਕਰਨ ਵੀ ਆਏ ਸੀ ਬਾਈ ਇਲੈਕਸ਼ਨ ਦੇ ਵਿੱਚ। ਹੁਣ ਨਾਰਾਜ਼ਗੀ ਸੀਗੀ ਪਾਰਟੀ ਦੇ ਵਿੱਚੋਂ, ਸਸਪੈਂਡ ਕਰ ਦਿੱਤੇ ਗਏ ਆ। ਫਿਰ ਵੀ ਅਸੀਂ ਦੇਖਦੇ ਪਏ ਕਿ ਅੱਜ ਜਿਹੜੇ ਇਕੱਠ ਆ, ਫਿਰ ਇਸ ਤੋਂ ਬਾਅਦ ਹੋਰ ਮੀਟਿੰਗਾਂ ਤੁਹਾਡੀਆਂ ਹੈਗੀਆਂ, ਕਿਹੋ ਜਿਹਾ ਲੱਗਦਾ ਰਿਸਪੌਂਸ, ਕਿਹੋ ਜਿਹਾ ਮਿਲੂਗਾ ਹਲਕਾ?
ਮੈਨੂੰ ਬੜੀ ਖੁਸ਼ੀ ਹੋਈ, ਮੈਂ ਬੜਾ ਸਤਿਕਾਰ ਨਾਲ ਮੇਰਾ ਸਿਰ ਝੁਕ ਰਿਹਾ ਇਸ ਇਲਾਕੇ ਦੇ ਲੋਕਾਂ ਦੇ ਲਈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਿਆਂ ਨੇ ਘਰ ਬੈਠੇ ਸੀ ਕਾਂਗਰਸੀ, ਉਹ ਵੀ ਜਾਗ ਪਏ ਹੈ। ਜਿਹੜਿਆਂ ਨੇ ਪਿਛਲੇ ਦਿਨਾਂ 'ਚ ਵੋ- ਵੋਟ ਨਹੀਂ ਪਾਈ, ਉਹ ਵੀ ਜਾਗ ਪਏ ਹੈ। ਬਹੁਤ ਆਮ ਆਦਮੀ ਪਾਰਟੀ ਜਿਹੜੇ ਚਲੇ ਗਏ ਸੀ, ਉਹ ਵਾਪਸ ਆ ਰਹੇ। ਬਹੁਤ ਅਕਾਲੀ ਦਲ ਚਲੇ ਗਏ ਸੀ, ਉਹ ਵਾਪਸ ਆ ਰਹੇ। ਕਾਂਗਰਸ ਜਿਹੜੀ ਪੁਰਾਣੀਆਂ ਵੱਡੇ ਰੂਪ ਦੇ ਵਿੱਚ ਇਕੱਠੀ ਹੋ ਕੇ ਅੱਗੇ ਵਧ ਰਹੀ ਹੈ। ਬਹੁਤ ਧੰਨਵਾਦ।
ਇੰਚਾਰਜ ਕਦੋਂ ਲਾ ਰਹੇ ਜੀ?
ਦੇਖੋ ਜੀ, ਹਰ ਕੋਈ ਹਲਕਾ ਇੰਚਾਰਜ ਹੈ ਇੱਥੇ, ਹਰ ਸਰਪੰਚ, ਹਰ ਪੰਚ, ਹਰ ਐਮਸੀ, ਹਰ ਲੀਡਰ।